ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ mika sunam aala। ਪਹੁੰਚੇ ਸੀ ਜੀ ITI Sunam। ਹਾਂਜੀ, ਇੱਥੇ ਜੋ ਕਿ ਬਾਸਕਟਬਾਲ ਦਾ ਇੱਕ ਗਰਾਊਂਡ ਬਣਿਆ ਹੋਇਆ ਹੈ, ਤਾਂ ਬੱਚੇ ਖੇਡਦੇ ਦੇਖੇ ਤਾਂ ਮੈਨੂੰ ਬਹੁਤ ਵਧੀਆ ਲੱਗਿਆ। ਬਾਕੀ ਆਜੋ ਗੱਲਬਾਤ ਕਰ। ਮੈਂ ਆ ਗਿਆ ਸਟੇਡੀਅਮ 'ਚ, ਤਾਂ ਮੈਮ ਨਾਲ ਗੱਲਬਾਤ ਕਰਦੇ ਹਾਂ ਹਨਾ ਵੀ ਤੇ ਬੱਚੇ ਕਿੱਥੋਂ ਕਿੱਥੋਂ ਆਉਂਦੇ ਨੇ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਸਰ।
ਹੋਰ ਜੀ, ਠੀਕ ਹੋ?
ਜੀ ਸਰ, ਵਧੀਆ ਜੀ।
ਤੇ ਕੀ ਨਾਮ ਹੈ ਮੈਮ ਆਪਣਾ?
ਆਪਣਾ ਨਾਮ ਜੀ ਮਨਜਿੰਦਰ ਕੌਰ।
ਤੇ ਮੈਂ ਦੇਖਿਆ ਸੀ, ਜਿਵੇਂ ਮੈਂ ਐਂਟਰ ਹੋਇਆ ਨਾ, ਮੈਨੂੰ ਬਹੁਤ ਵਧੀਆ ਲੱਗਿਆ ਜਿਵੇਂ ਬੱਚੇ ਖੇਡ ਰਹੇ ਸੀਗੇ।
ਜੀ ਸਰ।
ਤਾਂ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ ਤੇ ਜਿਵੇਂ ਕਿਹੜੇ ਬੱਚੇ ਨੇ, ਕਿਹੜੇ ਸਕੂਲ ਦੇ ਨੇ ਇਹ?
ਇਹ ਜੀ ਆਪਣੇ ਸੁਨਾਮ ਦੇ ਪ੍ਰਾਈਵੇਟ ਸਕੂਲਾਂ ਦੇ ਬੱਚੇ ਨੇ ਜੀ, ਗੌਰਮੈਂਟ ਸਕੂਲਾਂ ਦੇ ਬੱਚੇ ਆਉਂਦੇ ਜੀ ਆਪਣੇ ਕੋਲ, ਪਲੱਸ 2 ਤੱਕ ਬੱਚੇ ਆਉਂਦੇ ਜੀ, 4th class ਤੋਂ ਲੈ ਕੇ ਜੀ।
ਅੱਛਾ, ਸੁਨਾਮ ਦੇ ਕੋਈ ਵੀ ਬੱਚੇ ਨੇ?
ਕੋਈ ਵੀ ਬੱਚੇ ਹੈ ਜੀ, ਸਭ ਨੂੰ ਅਸੀਂ ਪ੍ਰੈਕਟਿਸ।
ਕੋਈ ਪਰਮਾਨੈਂਟ ਸਕੂਲ ਦਾ
ਨਹੀਂ ਜੀ, ਨਹੀਂ ਜੀ, ਸਭ ਰੈਗੂਲਰ ਬੱਚੇ ਆਉਂਦੇ ਜੀ, ਸ਼ਾਮ ਨੂੰ ਡੇਲੀ ਪ੍ਰੈਕਟਿਸ ਹੁੰਦੀ ਜੀ। 1 ਸਾਲ ਪੂਰਾ ਹੋ ਰਿਹਾ ਜੀ ਮੈਨੂੰ ਇੱਥੇ ਬੱਚਿਆਂ ਨੂੰ ਪ੍ਰੈਕਟਿਸ ਕਰਵਾਉਂਦਿਆਂ ਨੂੰ। ਮੈਨੂੰ ਵੈਸੇ ਤਾਂ 4 ਸਾਲ ਹੋ ਗਏ ਜੀ ਪ੍ਰੈਕਟਿਸ ਕਰਵਾਉਂਦਿਆਂ ਨੂੰ ਬੱਚਿਆਂ ਨੂੰ।
ਤੇ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ?
ਜੀ, ਮੈਂ ਸੰਗਰੂਰ ਸ਼ਹਿਰ ਤੋਂ ਬਿਲੋਂਗ ਕਰਦੀ ਹਾਂ ਜੀ।
ਠੀਕ ਹੈ ਜੀ।
ਤੇ ਮੇਰਾ ਟਾਰਗੇਟ ਇਹ ਸੀ ਕਿ ਜਦੋਂ ਮੈਂ ਆਪਣੀ ਯੂਨੀਵਰਸਿਟੀ ਕੰਪਲੀਟ ਕਰਾਂ ਤਾਂ ਮੈਂ ਕੋਈ ਐਦਾਂ ਦਾ ਜ਼ਿਲ੍ਹਾ ਲਵਾਂ ਜਿੱਥੇ ਮੈਂ ਬੱਚਿਆਂ ਨੂੰ ਪ੍ਰੈਕਟਿਸ ਦੇ ਸਕਾਂ, ਬੱਚਿਆਂ ਨੂੰ ਕੱਢ ਸਕਾਂ, ਜਿੱਥੇ ਬਿਲਕੁਲ ਵੀ ਸਕੋਪ ਨਹੀਂ ਹੈਗਾ ਜੀ। ਆਪਣੇ ਛੋਟੇ ਸ਼ਹਿਰਾਂ ਦੇ ਵਿੱਚ ਬਾਸਕਟਬਾਲ ਦਾ ਬਿਲਕੁਲ ਸਕੋਪ ਨਹੀਂ ਸੀ ਤੇ ਅਮਨ ਸਰ ਦੀ ਪਰਮਿਸ਼ਨ ਨਾਲ ਸਾਨੂੰ ਇਹ ਗਰਾਊਂਡ ਮਿਲਿਆ। ਬਹੁਤ ਸੋਹਣਾ ਗਰਾਊਂਡ ਮਿਲਿਆ ਜੀ, ਬੱਚਿਆਂ ਨੂੰ ਇੱਕ ਸੈਂਟਰ ਮਿਲ ਗਿਆ ਜੀ ਸੁਨਾਮ ਦੇ ਵਿੱਚ, ਜਿਸ ਕਰਕੇ ਬੱਚਿਆਂ ਨੂੰ ਆਉਣ ਜਾਣ ਦੇ ਵਿੱਚ ਆਸਾਨੀ ਹੁੰਦੀ ਹੈ ਜੀ। ਪਹਿਲਾਂ ਤਾਂ ਬੱਚੇ ਬਹੁਤ ਘੱਟ ਸੀ ਜੀ, ਹੁਣ ਤਾਂ ਬੱਚੇ ਬਹੁਤ ਜ਼ਿਆਦਾ ਆਉਣ ਲੱਗ ਗਏ ਜੀ।
ਇਹ ਜਿਵੇਂ ਕਿਸੇ ਹੋਰ ਕੋਈ ਬੱਚਾ ਇੱਛੁਕ ਹੈ, ਉਹ ਵੀ ਇੱਥੇ ਆ ਸਕਦਾ ਹੈ?
ਜੀ ਸਰ ਜੀ। ਅਸੀਂ ਬੱਚਿਆਂ ਦਾ ਪਹਿਲਾਂ 1 ਵੀਕ ਅਸੀਂ ਟਰਾਇਲ ਲੈਂਦੇ ਹਾਂ, ਬੱਚੇ ਦੀ ਕਪੈਸਿਟੀ ਚੈੱਕ ਕਰਦੇ ਹਾਂ ਕਿ ਬੱਚਾ ਕਰ ਸਕਦਾ ਗੇਮ ਜਾਂ ਨਹੀਂ, ਫਿਰ ਉਸ ਅਕੋਰਡਿੰਗ ਅਸੀਂ ਬੱਚਿਆਂ ਨੂੰ ਰੈਗੂਲਰ ਪ੍ਰੈਕਟਿਸ ਕਰਵਾਉਂਦੇ ਹਾਂ ਜੀ।
ਠੀਕ ਹੈ ਜੀ।
ਤੇ ਅਸੀਂ ਸੁਨਾਮ ਲਈ ਰਿਜ਼ਲਟ ਕੱਢ ਰਹੇ ਜੀ, 3 ਸਾਲ ਤੋਂ ਮੈਂ ਸੁਨਾਮ ਲਈ ਰਿਜ਼ਲਟ ਦੇ ਰਹੀ ਹਾਂ ਜੀ। ਡਿਸਟ੍ਰਿਕਟ 'ਚੋਂ ਪੋਜੀਸ਼ਨ ਲੈ ਕੇ ਆ ਰਹੇ ਨੇ ਬੱਚੇ ਜੀ, ਸਟੇਟ ਲੈਵਲ ਵੀ ਬੱਚੇ ਗਏ ਨੇ ਜੀ। ਇਹਨਾਂ ਦੇ ਵਿੱਚ ਆਰੁਸ਼ ਤੇ ਖੁਸ਼ਮੀਤ ਬੱਚੇ ਨੇ, ਮੈਂ ਤੁਹਾਨੂੰ ਮਿਲਵਾਉਣਾ ਚਾਹਾਂਗੀ ਉਹਨਾਂ ਨਾਲ।
ਠੀਕ ਹੈ ਜੀ, ਮਿਲਦੇ ਹਾਂ। ਆਜੋ, ਬੱਚੇ ਜਿਹੜੇ ਹਨਾ ਮੈਡਮ ਕਹਿ ਰਹੇ ਨੇ ਵੀ ਸਟੇਟ ਲੈਵਲ ਤੇ ਖੇਡੇ ਸੀ, ਆਜੋ ਗੱਲਬਾਤ ਕਰਦੇ ਹਾਂ।
ਇਹ ਆਪਣੇ ਅੰਡਰ 17 ਜੀ, ਪਿਛਲੇ ਸਾਲ ਅੰਡਰ 14 ਦੇ ਵਿੱਚ ਜੀ ਸਟੇਟ ਲੈਵਲ ਖੇਲ ਕੇ ਆਏ ਨੇ ਜੀ, ਹੁਣ ਅੰਡਰ 17 ਨੂੰ ਰਿਪਰੈਜ਼ੈਂਟ ਕਰਨਗੇ ਜੀ।
ਠੀਕ ਹੈ।
ਸਕੂਲ ਦਾ ਨਾਮ ਦੱਸੋ, ਦੱਸੋ ਬੱਚਿਓ।
ਕੀ ਨਾਮ ਹੈ ਪੁੱਤਰ? ਹਾਂਜੀ?
Academy world school.
ਠੀਕ, ਕੀ ਨਾਮ ਹੈ ਆਪਣਾ?
ਖੁਸ਼ਮੀਤ ਕੌਰ।
ਅੱਛਾ।
ਜੀ, ਉਹ ਆਰੁਸ਼ ਜੀ, ਆਰੁਸ਼ ਗੋਇਲ।
ਸ਼੍ਰੀ ਚੈਤਨਿਆ techno school.
ਠੀਕ ਹੈ।
ਕਿੱਥੋਂ ਕੀ ਖੇਲ ਕੇ ਆਏ ਬੱਚੇ?
State level.
ਇਸ ਤੋਂ ਪਹਿਲਾਂ ਡਿਸਟ੍ਰਿਕਟ 'ਚ ਕੀ ਪੋਜੀਸ਼ਨ ਲਈ ਹੈ, ਦੱਸੋ ਬੱਚੇ।
ਥਰਡ।
ਤੇ ਇਹ ਸਾਰੇ ਜੀ ਨਵੇਂ ਬੱਚੇ ਤਿਆਰ ਕੀਤੇ ਸੀ ਜੀ, 1 ਸਾਲ ਤਿਆਰ ਹੋਣ ਨੂੰ ਲੱਗਿਆ ਜੀ। ਉਸ ਤੋਂ ਬਾਅਦ ਇਹਨਾਂ ਨੇ ਰਿਜ਼ਲਟ ਕੱਢਿਆ। ਜੂਨ ਜ਼ੋਨ ਦੇ ਵਿੱਚੋਂ ਵੀ ਇਹਨਾਂ ਨੇ ਪੋਜੀਸ਼ਨ ਲਈ, ਉਸ ਤੋਂ ਬਾਅਦ ਜੀ ਇਹਨਾਂ ਨੇ ਡਿਸਟ੍ਰਿਕਟ ਲੈਵਲ ਤੇ ਪੋਜੀਸ਼ਨ ਲਈ ਤੇ ਆਪਣੀ ਮਿਹਨਤ ਨਾਲ ਜੀ ਸਟੇਟ ਲੈਵਲ ਤੱਕ ਇਹ ਖੇਲੇ ਨੇ ਬੱਚੇ ਜੀ। ਡਿਸਟ੍ਰਿਕਟ ਲੈਵਲ ਦੇ ਬੱਚੇ ਵੀ ਹੈਗੇ ਨੇ ਜੀ ਆਪਣੇ ਕੋਲ, ਜੋ ਡਿਸਟ੍ਰਿਕਟ ਲੈਵਲ ਨੂੰ ਰਿਪਰੈਜ਼ੈਂਟ ਕੀਤਾ ਇਹ ਡਿਸਟ੍ਰਿਕਟ ਲੈਵਲ ਤੇ ਜੀ। ਬੱਚੇ ਤਾਂ ਹੋਰ ਵੀ ਕਾਫੀ ਨੇ ਜੀ।
ਕੀ ਨਾਮ ਹੈ ਪੁੱਤਰ?
ਕਿਹੜੇ ਸਕੂਲ ਚੋਂ?
Stephen international.
Stephen.
ਜੀ, ਇਹ ਇਸ ਸਾਲ ਹੀ ਇਹਨਾਂ ਨੇ ਜੀ ਉੱਧਰ ਐਡਮਿਸ਼ਨ ਲਈ ਹੈ, ਪਹਿਲਾਂ ਸੁਨਾਮ 'ਚ ਸੀ ਜੀ।
ਓਕੇ ਓਕੇ ਕੀ ਨਾਮ ਹੈ ਆਪਕਾ?
ਹਰਸ਼ਦੀਪ ਸਿੰਘ।
ਕਿਹੜੇ ਸਕੂਲ ਚੋਂ?
ਸ਼੍ਰੀ ਚੈਤਨਿਆ techno school.
ਠੀਕ ਹੈ, ਤੁਸੀਂ ਡਿਸਟ੍ਰਿਕਟ ਲੈਵਲ ਤੇ ਖੇਡਦੇ ਹੋ? ਠੀਕ ਹੈ, ਠੀਕ ਹੈ, ਬਹੁਤ ਵਧੀਆ ਹੈ ਨਾ, ਬਹੁਤ ਵਧੀਆ ਲੱਗਦਾ। ਤੁਸੀਂ ਦੇਖ ਸਕਦੇ ਹੋ ਮੈਡਮ ਬਹੁਤ ਵਧੀਆ ਉਰੇ ਕੰਮ ਕਰ ਰਹੇ ਨੇ। ਹੋਰ ਵੀ ਬੱਚੇ ਅਗਰ ਪਹੁੰਚਣਾ ਚਾਹੁੰਦੇ ਨੇ ਤਾਂ ਉਰੇ ਪਹੁੰਚ ਸਕਦਾ। ਐਡਰੈਸ ਜਿਹੜਾ ਹੈਗਾ ਹਨਾ, ਆਪਣੇ ITI 'ਚ ਜਿਹੜਾ ਸਟੇਡੀਅਮ ਬਣਿਆ, ਉੱਥੇ ਇਹ ਗਰਾਊਂਡ ਬਣਿਆ ਹੋਇਆ। ਤੇ ਬਾਕੀ ਮੈਡਮ, ਹੋਰ ਕੁਝ ਕਹਿਣਾ ਚਾਹੋਗੇ ਸੁਨਾਮ ਵਾਸੀਆਂ ਲਈ ਜਾਂ ਕੁਝ ਬੱਚਿਆਂ ਲਈ?
ਸੁਨਾਮ ਲਈ ਜੀ, ਸੁਨਾਮ ਬਹੁਤ ਵਧੀਆ ਸ਼ਹਿਰ ਲੱਗਿਆ ਜੀ ਮੈਨੂੰ। ਬਹੁਤ ਸਪੋਰਟ ਕੀਤੀ ਆ ਲੋਕਾਂ ਨੇ ਜੀ ਇੱਥੇ ਆਉਣ ਲਈ, ਔਰ ਮੈਂ ਬਹੁਤ ਅੱਛਾ, ਮੈਨੂੰ ਬੱਚਿਆਂ ਕੰਨੀਓਂ ਵੀ ਰਿਜ਼ਲਟ ਬਹੁਤ ਅੱਛਾ ਮਿਲਿਆ ਜੀ। ਮੈਨੇ ਸੋਚਿਆ ਨਹੀਂ ਸੀ ਕਿ ਮੈਨੂੰ ਇੰਨਾ ਵਧੀਆ ਅਚੀਵਮੈਂਟ ਮਿਲੇਗੀ ਇੱਥੇ ਆ ਕੇ, ਔਰ ਮੇਰਾ ਬਹੁਤ ਅੱਛਾ ਨਾਮ ਬੱਚਿਆਂ ਨੇ ਰੋਸ਼ਨ ਕੀਤਾ। ਮੈਂ ਇਸ ਚੀਜ਼ ਦੀ ਬਹੁਤ ਖੁਸ਼ ਹਾਂ ਜੀ ਮੈਂ ਇਸ ਚੀਜ਼ ਲਈ ਕਿ ਬੱਚੇ ਇਸ ਚੀਜ਼ ਨੂੰ ਸਮਝਦੇ ਨੇ ਤੇ ਆਪਣੇ ਆਉਣ ਵਾਲਾ ਫਿਊਚਰ ਬ੍ਰਾਈਟ ਕਰਨਗੇ, ਤੇ ਆਉਣ ਵਾਲੇ ਟਾਈਮਾਂ ਦੇ ਵਿੱਚ ਇਹਨਾਂ ਨੂੰ ਗੇਮ ਦਾ ਸਕੋਪ ਪਤਾ ਲੱਗੇਗਾ, ਇਹਨਾਂ ਨੂੰ ਪਤਾ ਲੱਗੇਗਾ ਕਿ ਯੂਨੀਵਰਸਿਟੀ ਲੈਵਲ ਤੇ ਸਾਡੀਆਂ ਫੀਸਾਂ ਮਾਫ ਹੋ ਰਹੀਆਂ ਨੇ, ਸਾਨੂੰ ਪੰਜਾਬ ਲਈ ਰਿਪਰੈਜ਼ੈਂਟ ਕਰਨ ਲਈ ਟਾਈਮ ਮਿਲੇਗਾ। ਤੇ ਸਾਨੂੰ ਸਭ ਤੋਂ ਵੱਡੀ ਖੁਸ਼ੀ ਇਹ ਹੈ ਜੀ, ਇਹਨਾਂ ਨੂੰ ਆਉਣ ਵਾਲੇ ਟਾਈਮਾਂ ਦੇ ਵਿੱਚ ਜੋ ਵੀ ਇਹ ਪੰਜਾਬ ਗੌਰਮੈਂਟ ਸਰਵਿਸ ਲਈ ਇਹ ਟਰਾਇਲ ਦੇਣਗੇ ਜੀ, ਤਾਂ ਉਹਨਾਂ ਦੇ ਵਿੱਚ ਇਹ ਆਪਣਾ ਬੈਸਟ ਦੇਣਗੇ ਜੀ। ਤੇ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਇਹੀ ਉਮੀਦ ਕਰਦੇ ਹਾਂ ਕਿ ਬੱਚੇ ਪੰਜਾਬ ਪੁਲਿਸ ਦੇ ਵਿੱਚ ਭਰਤੀ ਹੋਣ, ਰੇਲਵੇ ਦੇ ਵਿੱਚ ਜਾਣ ਜੀ, ਆਰਮੀ ਜੁਆਇਨ ਕਰਨ, ਕਿਉਂਕਿ ਇਹਨਾਂ ਕੋਟਿਆਂ ਦੇ ਵਿੱਚ ਆਪਣੀ ਬਾਸਕਟਬਾਲ ਗੇਮ ਹੈ ਜੀ।
ਤੇ ਲਓ ਜੀ ਦੋਸਤੋ, ਬਹੁਤ ਹੀ ਵਧੀਆ ਲੱਗਿਆ ਬੱਚਿਆਂ ਨੂੰ ਖੇਡਦੇ, ਤੇ ਬਾਕੀ ਮੈਮ ਨਾਲ ਗੱਲਬਾਤ ਕਰਕੇ ਵੀ ਬਹੁਤ ਵਧੀਆ ਲੱਗਿਆ, ਕਿਉਂਕਿ ਬਹੁਤ ਹਨਾ, ਸੁਚੱਜੇ ਢੰਗ ਨਾਲ ਸਾਰਾ ਕੁਝ ਦੱਸਿਆ।
ਲਾਓ, continue ਲਗਾਓ ਮੈਚ। ਜੀ ਬੱਚੇ, ਕਰੋ start। ਕਰੋ, start।
ਤੇ ਬਾਕੀ ਅਗਰ ਕਿਸੇ ਨੇ ਹੋਰ ਵੀ ਇੱਥੇ ਬੱਚੇ ਨੇ ਆਉਣਾ ਚਾਹੁੰਦਾ ਹੈ ਤਾਂ ਉਰੇ ਪਹੁੰਚ ਸਕਦਾ ਹੈ।
ਕਰੋ start, okay, start ਕਰੋ।
ਤਾਂ thank you, ਧੰਨਵਾਦ। ਵੀਡੀਓ ਕਰ ਦਿਓ ਸ਼ੇਅਰ। ਤੁਹਾਡਾ ਆਪਣਾ mika sunam aala।
ਯਾਰ ਇਹ ਸਿਸਟਮ ਵਿੱਚ।